ਲੋ ਜੀ, ਕਹਿੰਦੇ ਇਸ਼ਕ ਵਿੱਚ ਵਾਅਦੇ ਤਾਂ ਹਰ ਕੋਈ ਬਹੁਤ ਵੱਡੇ ਵੱਡੇ ਕਰਦਾ। ਮੁਹੱਬਤ ਹੈ ਭੈਣ ਨਾਲ, ਭਰਾ ਨਾਲ, ਮਹਿਬੂਬ ਨਾਲ, ਮੁਹੱਬਤ ਤਾਂ ਮੁਹੱਬਤ ਹੈ, ਸੱਚੇ ਦਿਲੋਂ ਹੋਣੀ ਚਾਹੀਦੀ ਹੈ ਕਿਤੇ ਵੀ ਹੋਵੇ। ਕੋਈ ਚੀਰੇ ਪਰਬਤ ਨੂੰ, ਕੋਈ ਵਿਕਦਾ ਸ਼ਰੇ ਬਾਜ਼ਾਰੀ।
ਵਿਕਦਾ ਸ਼ਰੇ ਬਜ਼ਾਰੀ, ਵਿਕਦਾ ਸ਼ਰੇ ਬਜ਼ਾਰੀ।
ਸਭ ਤੋਂ ਸੱਚੀ ਮੁਹੱਬਤ ਪਤਾ ਕਿਹੜੀ ਆ? ਕਿਹੜੀ ਹੈ ਸੱਚੀ ਮੁਹੱਬਤ? ਕੋਈ ਦੇ ਸਕਦਾ ਜਵਾਬ ਮੈਨੂੰ? ਵੈਸੇ ਮੈਂ ਕਦੇ ਪੁੱਛਿਆ ਨਹੀਂ, ਅੱਜ ਪਹਿਲੀ ਵਾਰੀ ਪੁੱਛਣ ਲੱਗੀ ਹਾਂ। ਸੱਚੀ ਮੁਹੱਬਤ ਕਿਹੜੀ ਹੈ ਤੇ ਕੌਣ ਕਿਹਨੂੰ ਕਰਦਾ ਹੈ? ਹੈਗਾ ਕੋਈ ਜਵਾਬ? ਏਦਾਂ ਕਰ ਦੋ ਜੇ ਨਹੀਂ ਹੈਗਾ ਤਾਂ। ਆ ਜਾਓ, ਦੱਸੋ ਮੈਨੂੰ, ਇੱਥੋਂ ਹੀ ਦੱਸ ਦੋ। ਇੱਕ ਮਿੰਟ। ਹਾਂਜੀ, ਸੱਚੀ ਮੁਹੱਬਤ ਕਿਹੜੀ ਹੈ? ਮਾਪੇ। ਠੀਕ ਹੈ, ਇਹ ਵੀ ਸਹੀ ਹੈ। ਇਹ ਤੋਂ ਵੀ ਗਾਂਹ ਦੀ ਗੱਲ, ਜੀਵਨ ਸਾਥੀ। ਇਹ ਵੀ ਚੰਗੀ ਗੱਲ ਹੈ। ਚਲੋ ਜੀਵਨ ਸਾਥੀ ਵੀ ਪਿਆਰਾ ਹੋਣਾ ਚਾਹੀਦਾ ਜਿਹਦੇ ਨਾਲ ਜ਼ਿੰਦਗੀ ਕੱਢਣੀ ਆ।
ਸਹੀ ਗੱਲ ਹੈ
ਪਰ ਸਾਥ ਤਾਂ ਉੱਥੇ ਵੀ ਪਤਾ ਨਹੀਂ ਕਿੱਥੇ ਡੋਰਾਂ ਛੁੱਟ ਜਾਂਦੀਆਂ ਨੇ।
ਜੀ।
ਤੁਹਾਡੇ ਆਨਸਰ ਠੀਕ ਹੈ, ਚੰਗੀ ਗੱਲ ਆ। ਮਾਪੇ ਵੀ ਪਿਆਰੇ ਹੁੰਦੇ ਆ, ਜੀਵਨ ਸਾਥੀ ਵੀ ਪਿਆਰਾ ਹੁੰਦਾ ਹੈ, ਪਰ ਸੱਚੀ ਮੁਹੱਬਤ ਕਿਹੜੀ ਆ? ਗੁਰੂ ਨਾਲ। ਗੁਰੂ ਨਾਲ ਉਹ ਵੀ ਮੁਹੱਬਤ ਸੱਚੀ ਹੈ। ਬਿਲਕੁਲ ਜੀ ਬਿਲਕੁਲ। ਉਹੀ ਮੈਂ ਕਿਹਾ, ਮੁਹੱਬਤ ਬੜੇ ਤਰ੍ਹਾਂ ਦੀ ਹੈ, ਔਰ ਜਿੱਥੇ ਮੁਹੱਬਤ ਜਿਹੜੀ ਤੁਸੀਂ ਦਿਲੋਂ ਕਬੂਲ ਲਈ, ਚਾਹੇ ਮਾਪੇ, ਚਾਹੇ ਬੀਵੀ ਤੇ ਚਾਹੇ ਗੁਰੂ, ਉਹ ਤਾਂ ਸੱਚੀ ਹੈਗੀ ਹੋਈ ਆ। ਪਰ ਅਸਲ ਸੱਚੀ ਮੁਹੱਬਤ ਉਹ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਕਰਦੇ ਹੋ।
ਸਹੀ, ਬਿਲਕੁਲ।
ਤੁਸੀਂ ਆਪਣੇ ਆਪ ਨੂੰ ਮੁਹੱਬਤ ਕਰੋਗੇ ਤਾਂ ਤੁਸੀਂ ਕਿਸੇ ਨੂੰ ਮੁਹੱਬਤ ਦੇ ਸਕਦੇ ਹੋ। ਔਰ ਇਹ ਮੁਹੱਬਤ ਜਿੰਨਾ ਚਿਰ ਸਾਹ ਨੇ ਓਨਾ ਚਿਰ ਨਿਭਣੀ ਆ। ਜਿਹੜੇ ਨਾਲ ਨੇ ਉਹਨਾਂ ਦਾ ਪਤਾ ਨਹੀਂ ਕਿੱਥੇ ਸਾਹ ਛੁੱਟ ਜਾਣਾ। ਤੇ ਇਹ ਜਿਹੜੀ ਮੁਹੱਬਤ ਹੈ, ਜਿੰਨਾ ਚਿਰ ਤੁਹਾਡੇ ਸਾਹ ਚੱਲਦੇ ਨੇ ਓਨਾ ਚਿਰ ਤੁਹਾਡੇ ਨਾਲ ਹੈ, ਓਨਾ ਚਿਰ ਹੀ ਤੁਸੀਂ ਕਿਸੇ ਨੂੰ ਮੁਹੱਬਤ ਦੇ ਸਕਦੇ ਹੋ। ਇਹ ਦੁਨੀਆ ਕਰਮਜੀਤ ਵਸਦੇ ਉਜਾੜਦੀ। ਕਹਿੰਦੇ ਕਿਸੇ ਦੀ ਖੁਸ਼ੀ ਨੂੰ ਵੇਖ ਕੇ ਕੋਈ ਵੀ ਖੁਸ਼ ਨਹੀਂ ਹੁੰਦਾ। ਆਪਣੇ ਖੂਨ ਸਫੇਦ ਹੋ ਚੁੱਕੇ ਨੇ, ਕੋਈ ਆਪਣਾ ਸਗਾ ਵੀ ਖੁਸ਼ੀ ਨੂੰ ਵੇਖ ਕੇ ਰਾਜ਼ੀ ਨਹੀਂ ਹੁੰਦਾ, ਗਵਾਂਢੀ ਨਹੀਂ ਰਾਜ਼ੀ ਹੁੰਦੇ।